ਇਹ ਪਾਣੀ ਆ ਜਿਹੜਾ ਤੁਹਾਡਾ ਦਿਨ ਬ ਦਿਨ ਬਹੁਤ ਥੱਲੇ ਜਾ ਰਿਹਾ, ਇਹਨੂੰ ਤੁਸੀਂ ਹਲਕੇ 'ਚ ਨਾ ਲਓ। ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਕਹਿੰਦੇ ਆ ਧੰਨਵਾਦ ਜਿਹੜਾ ਤੁਸੀਂ ਹੁਣ ਸੋਚ ਰਹੇ ਹੋ। ਇਹ ਸੋਚਣ ਵਾਲੀਆਂ ਗੱਲਾਂ ਵੀਹ ਸਾਲ ਪਹਿਲਾਂ ਸੀ। ਦਸ ਸਾਲਾਂ ਨੂੰ ਜੇ ਪਾਈ ਹਾਲਾਤ ਪਾਣੀ ਜਿਵੇਂ ਜਾ ਰਿਹਾ ਬਣ ਗਏ ਵੀ ਤੁਹਾਨੂੰ ਭਾਈ ਆਹ ਸੂਏ ਕੱਸਿਆਂ 'ਚ ਵੀ ਪਾਣੀ ਮਿਲੂਗਾ, ਤੁਹਾਡੇ ਜਵਾਕ ਤੁਹਾਡੇ ਢੂਕਣਿਆਂ 'ਚ ਲੱਤਾਂ ਮਾਰਿਆ ਕਰਨਗੇ ਵੀ ਤੁਸੀਂ ਇਹ ਕਰਤੂਤਾਂ ਕੀਤੀਆਂ ਕੀ, ਵੀ ਸਾਤੋਂ ਐਡੀ ਦੂਰ ਪਾਣੀ ਨਹੀਂ ਲੈ ਕੇ ਜਾਇਆ ਜਾਂਦਾ। ਜਿਹੜਾ ਕਹਿੰਦੇ ਨੇ ਅੱਜ ਇਹ ਝੋਨੇ ਦਾ ਬਦਲ ਲੱਭੀਏ, ਇਹੀ ਸਾਡੇ ਕਿਸਾਨ ਆਗੂਆਂ ਦੀਆਂ ਮਿਹਰਬਾਨੀਆਂ ਹੋਈਆਂ ਹੋਈਆਂ ਨੇ। ਜਦੋਂ ਕੋਈ ਸਰਕਾਰ ਕਹਿੰਦੀ ਸੀ ਵੀ ਵੀਹ ਤਰੀਕ ਨੂੰ ਲਾਓ, ਇਹ ਝੰਡਾ ਚੱਕਦੇ ਸੀ ਇੱਕ ਨੂੰ ਲਾਵਾਂਗੇ।
ਪਹਿਲਾਂ ਹੀ ਕੱਦੂ ਕਰਤਾ, ਪਹਿਲਾਂ ਹੀ ਬੰਦੇ ਬੁਲਾ ਕੇ, ਲੇਬਰ ਬੁਲਾ ਕੇ ਲਾਉਣ ਲੱਗ ਜਾਂਦੇ, ਉੱਥੇ ਕਿਸਾਨ ਕਸੂਰਵਾਰ ਹੈਗਾ?
ਸਰਕਾਰਾਂ ਜ਼ਿੰਮੇਵਾਰ, ਕਿਸਾਨ ਜਥੇਬੰਦੀਆਂ ਜ਼ਿੰਮੇਵਾਰ, ਕਿਸਾਨ ਖੁਦ ਜ਼ਿੰਮੇਵਾਰ, ਸ਼ਹਿਰ 'ਚ ਬੈਠੇ ਲੋਕ ਜ਼ਿੰਮੇਵਾਰ, ਹਰੇਕ ਬੰਦਾ ਜ਼ਿੰਮੇਵਾਰੀ ਆ, ਕੋਈ ਸਮਝਦਾ?
ਸੇ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਸਾਡੀ ਸਰਕਾਰ ਆਈ ਪਹਿਲੇ ਸਾਲ ਹੀ ਅਸੀਂ ਪੂਰੇ ਸੂਏ ਕੱਸੀਆਂ 'ਚ ਪਾਣੀ ਪਹੁੰਚਾਇਆ, ਉੱਥੇ ਪਾਣੀ ਪਹੁੰਚਾਇਆ ਅਸੀਂ ਨੇ ਜਿੱਥੇ ਪਹਿਲਾਂ ਕਦੇ ਗਿਆ ਨਹੀਂ ਸੀ। ਇਹ ਹੋਈ ਆ ਗੱਲਬਾਤ?
ਇੱਥੇ ਕਹਿੰਦੇ ਨੇ ਜੀ ਪੰਜਾਬ ਉੱਜੜ ਗਿਆ, ਖਾ ਲਿਆ ਫਲਾਣਾ ਧਮਕਾਣਾ, ਕੀਤਾ ਕਿਹਨੇ ਆ ਇਹ? ਉਹ ਕੀਤਾ ਜਿਹੜਾ ਤੁਸੀਂ ਬੋਲ ਰਹੇ ਹੋ। ਜਿਹੜੀਆਂ ਸਰਕਾਰਾਂ ਨੇ ਇੱਕ ਦੂਜੇ ਨੂੰ ਭੰਡ ਰਹੀਆਂ ਨੇ, ਪਹਿਲਾਂ ਵਾਲੀਆਂ ਹੁਣ ਵਾਲੀਆਂ ਨੂੰ ਭੰਡਦੀ ਤੇ ਹੁਣ ਵਾਲੀਆਂ ਪਹਿਲਾਂ ਵਾਲੀਆਂ ਨੂੰ ਭੰਡਦੀਆਂ ਸੀ। ਕੀਤਾ ਕਿਸੇ ਨੇ ਕੁਝ ਵੀ ਨਹੀਂ ਜ਼ਮੀਨੀ ਪੱਧਰ ਤੇ, ਬਰਬਾਦ ਹੋ ਗਿਆ ਪੰਜਾਬ ਜੀ, ਉੱਜੜ ਗਿਆ ਜੀ ਪੰਜਾਬ। ਪਰ ਅਮਨ ਜੀ ਸੋਚਿਆ ਕਿਸੇ ਨੇ ਵੀ ਨਹੀਂ। ਪਰ ਇੱਕ ਗੱਲ ਤੁਹਾਨੂੰ ਦੇਖ ਦੇਖ ਕਹਿਣਾ ਚਾਹੁੰਦਾ ਅਮਨ ਜੀ, ਜਿਉਂਦੇ ਰਹਿ ਗਏ ਤੁਸੀਂ ਆਪਦੇ ਬੱਚਿਆਂ ਤੋਂ ਲੱਤਾਂ ਖਾਓਗੇ। ਤੁਹਾਡੇ ਤੁਸੀਂ ਡੇਂਜਰ ਜ਼ੋਨ ਜਾ ਰਹੇ ਹੋ ਅਮਨ ਜੀ, ਬੋਰ ਲੱਗਣ ਲੱਗ ਗਏ ਜਿਹੜੇ ਦੋ ਸੌ ਵੀਹ ਫੁੱਟ ਵਾਲੇ ਬੋਰ ਜਵਾਬ ਦੇ ਗਏ। ਮੋਟਰਾਂ ਤੇ ਜਿਹੜੇ ਕਿਸਾਨ ਜਾ ਛੱਡ ਕੇ ਜਾਂਦੇ ਨੇ, ਉਹਨਾਂ ਤੇ ਕੋਈ ਇਹੋ ਜਿਹੀ ਐਮਰਜੈਂਸੀ ਸਿਸਟਮ ਉਹਨਾਂ ਤੇ ਕੋਈ ਇਹੋ ਜਿਹਾ ਲਾਇਆ ਜਾਵੇ ਵੀ ਹਾਂ ਬਈ ਤੇਰੇ ਤੇ ਜੁਰਮਾਨਾ ਓਏ, ਤੂੰ ਆ ਪਾਣੀ ਛੱਡ ਕੇ ਵਗ ਗਿਆ। ਕਿਸੇ ਸ਼ਹਿਰ 'ਚ ਟੂਟੀ ਚੱਲ ਰਹੀ ਆ, ਵੱਡੀ motor ਖਰਾਬ ਹੋ ਰਿਹਾ, ਛੱਡ ਕੇ ਵਗ ਗਿਆ ਕੋਈ, ਹਾਂ ਓਏ ਆ ਚੱਕ ਫੜ ਲਾ ਤੇਰੇ ਘਰੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੂਬਾ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਇੱਕ ਬਿਆਨ ਜਾਰੀ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਰੈੱਡ ਅਲਰਟ ਜਾਰੀ ਹੋਇਆ ਪਿਆ ਪਾਣੀ ਲਈ, ਕਿਉਂਕਿ ਪਾਣੀ ਡੂੰਘੇ ਜਾ ਰਹੇ ਲਗਾਤਾਰ। ਉਹਨਾਂ ਨੇ ਇਹ ਵੀ ਗੱਲ ਆਖੀ ਕਿ ਹੁਣ ਆਪਾਂ ਨੂੰ ਸੋਚਣਾ ਪਵੇਗਾ, ਨਹੀਂ ਤਾਂ ਪੰਜਾਬ ਦੀ ਧਰਤੀ ਬੰਜਰ ਬਣ ਜਾਵੇਗੀ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਕਿਸਾਨ ਆਗੂ ਲਾਲੀ ਸਕਰੋਦੀ ਮੌਜੂਦ ਨੇ। ਲਾਲੀ ਜੀ, ਕਿਵੇਂ ਦੇਖਦੇ ਹੋ, ਬਲਬੀਰ ਸਿੰਘ ਰਾਜੇਵਾਲ ਨੇ ਬਿਆਨ ਦਾਗਿਆ ਕਿ ਹੁਣ ਆਪਾਂ ਨੂੰ ਗੰਭੀਰ ਹੋਣਾ ਪਊਗਾ ਜੀ, ਕਿਸਾਨਾਂ ਨੂੰ ਵੀ ਸੋਚਣਾ ਪਊਗਾ, ਕਿਉਂਕਿ ਪੰਜਾਬ ਤਾਂ ਬੰਜਰ ਬਣ ਜਾਊਗਾ, ਫਿਰ ਕੀ ਬਣਨਾ, ਕਿਉਂਕਿ ਵੱਡਾ ਨੁਕਸਾਨ ਹੋ ਜੂ ਪੰਜਾਬ ਦਾ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਅਮਨ ਜੀ, ਇਹ ਗੱਲਾਂ ਕਹਿੰਦਿਆਂ ਨੂੰ ਤੁਹਾਡੇ ਨਾਲ ਵੀ ਮੈਂ ਇੰਟਰਵਿਊਆਂ ਕੀਤੀਆਂ ਨੇ ਪਹਿਲਾਂ ਵੀ ਪੰਜ ਛੇ ਸਾਲ ਹੋ ਗਏ, ਵੀ ਇਹ ਕਿਸਾਨ ਆਗੂਆਂ ਨੂੰ ਵੀ, ਸਰਕਾਰਾਂ ਨੂੰ ਵੀ, ਬੁੱਧੀਜੀਵੀਆਂ ਨੂੰ ਵੀ ਸੋਚ ਲਓ ਇਸ ਬਾਰੇ। ਇਹ ਪਾਣੀ ਆ ਜਿਹੜਾ ਤੁਹਾਡਾ ਦਿਨ ਬ ਦਿਨ ਬਹੁਤ ਥੱਲੇ ਜਾ ਰਿਹਾ, ਇਹਨੂੰ ਤੁਸੀਂ ਹਲਕੇ 'ਚ ਨਾ ਲਓ। ਤੁਹਾਨੂੰ ਜਿਹੜੇ ਵੱਡੇ ਇੱਥੇ ਰਿਸਰਚਾਂ ਕਰਕੇ ਦੱਸਤੀਆਂ ਵੀ ਤੁਹਾਡਾ ਡੇਂਜਰ ਜ਼ੋਨ 'ਚ ਅੱਠ ਦਸ ਸਾਲ ਦਾ ਪਾਣੀ ਹੈ। ਬਲਵੀਰ ਸਿੰਘ ਰਾਜੇਵਾਲ ਸਾਹਿਬ ਨੂੰ ਕਹਿੰਦੇ ਆ ਧੰਨਵਾਦ ਜਿਹੜਾ ਤੁਸੀਂ ਹੁਣ ਸੋਚ ਰਹੇ ਹੋ। ਇਹ ਸੋਚਣ ਵਾਲੀਆਂ ਗੱਲਾਂ ਵੀਹ ਸਾਲ ਪਹਿਲਾਂ ਸੀ, ਕਿਉਂਕਿ ਕੋਈ ਵੀ ਮੁਲਕ ਹੋਵੇ, ਕੋਈ ਵੀ ਜਿਵੇਂ ਪੰਜਾਬ ਦੀ ਹੈ, ਜਿਹੜਾ ਹੋਰ ਅਗਾਂਹ ਵਧੂ ਦੇਸ਼ ਨੇ, ਉਹ ਪੰਜਾਹ ਸੱਠ ਸੱਠ ਸੌ ਸੌ ਸਾਲ ਪਹਿਲਾਂ ਦੇਖ ਕੇ ਚੱਲਦੇ ਨੇ ਅਮਨ ਜੀ, ਵੀ ਸਾਡੇ ਨਾਲ ਹੋ ਕੀ ਰਿਹਾ। ਪਰ ਸਾਡੇ ਲੋਕਾਂ ਨੇ ਜਦੋਂ ਹੁਣ ਦੋ ਸੌ ਵੀਹ ਵੀਹ ਫੁੱਟ ਜਿੰਨੇ ਆਪਣੇ ਆਲੇ ਦੁਆਲੇ ਬੋਰ ਸੀ ਸਭ ਖੜ ਗਏ। ਹੁਣ ਲੋਕ ਕੀ ਹੈ, ਕਿੰਨਾ ਹੀ ਪੈਸਾ ਲਾ ਕੇ, ਲੱਖਾਂ ਰੁਪਈਆ ਲਾ ਕੇ ਫੇਰ ਕਿਤੇ ਉਹ ਪਾਣੀ ਦੇ ਕੱਢਣਗੇ, ਉਹ ਨਹੀਂ ਪਤਾ ਵੀ ਉਹ ਕਿੰਨੇ ਦੀ motor ਕੱਢੂਗੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਪੋਜੀਸ਼ਨਾਂ ਬਣਨੀਆਂ ਨੇ।
ਬਿਲਕੁਲ, ਜੇ ਸੰਗਰੂਰ ਪਟਿਆਲੇ ਦੀ ਗੱਲ ਕਰੀਏ ਤਾਂ ਉੱਥੇ ਤਾਂ ਫੇਰ ਵੀ ਬਚਤ ਆ, ਕਿਉਂਕਿ ਉੱਥੇ ਤੁਸੀਂ ਐਂ ਲਾ ਲਓ ਤਕਰੀਬਨ ਜੇ ਪਾਣੀ ਦੀ ਗੱਲ ਲਾਈਏ ਤਾਂ ਡੇਢ ਸੌ, ਪੌਣੇ ਦੋ ਸੌ, ਦੋ ਸੌ, ਦੋ ਸੌ ਵੀਹ ਫੁੱਟ ਇੱਥੇ ਤੱਕ ਗਿਆ। ਪਰ ਜੇ ਉਧਰ ਮਲੇਰਕੋਟਲਾ ਸਾਈਡ ਗੱਲਬਾਤ ਕਰੀਏ ਜੀ, ਉਧਰ ਸ਼ੇਰਪੁਰ ਸਾਈਡ ਗੱਲਬਾਤ ਕਰੀਏ ਤਾਂ ਉੱਥੇ ਤਾਂ ਇਹ ਸੁਣਦੇ ਆ ਕਿ ਚਾਰ ਚਾਰ ਸੌ, ਪੰਜ ਪੰਜ ਸੌ ਫੁੱਟ ਡੂੰਘਾ ਪਾਣੀ ਚਲਿਆ ਗਿਆ।
ਬਿਲਕੁਲ ਜੀ, ਉਹੀ ਗੱਲ ਕਰਦੇ ਆ ਅਮਨ ਜੀ, ਕਿਸੇ ਸਰਕਾਰ ਨੇ, ਕਿਸੇ ਵੀ ਵੱਡੇ ਨੁਮਾਇੰਦਿਆਂ ਨੇ, ਕਿਸੇ ਬੁੱਧੀਜੀਵੀਆਂ ਨੇ ਇਹ ਨਹੀਂ ਕਿਹਾ ਵੀ ਆਪਾਂ ਇੱਕ ਐਮਰਜੈਂਸੀ ਮੀਟਿੰਗ ਬੁਲਾਓ, ਇਸ ਪਾਣੀ ਦਾ ਜਿਹੜੀ ਸਤਾ ਥੱਲੇ ਪਾਣੀ ਜਾ ਰਿਹਾ। ਲੋਕ ਅਮਨ ਜੀ ਅੱਜ ਆਪਾਂ ਉਰੇ ਖੜੇ ਆਂਗੇ, ਆਉਣ ਵਾਲੇ ਦਸ ਸਾਲਾਂ ਨੂੰ ਜੇ ਪਾਈ ਹਾਲਾਤ ਪਾਣੀ ਜਿਵੇਂ ਜਾ ਰਿਹਾ ਬਣ ਗਏ ਵੀ ਤੁਹਾਨੂੰ ਭਾਈ ਆਹ ਸੂਏ ਕੱਸਿਆਂ 'ਚ ਵੀ ਪਾਣੀ ਮਿਲੂਗਾ, ਤੁਹਾਡੇ ਜਵਾਕ ਤੁਹਾਡੇ ਢੂਕਣਿਆਂ 'ਚ ਲੱਤਾਂ ਮਾਰਿਆ ਕਰਨਗੇ ਵੀ ਤੁਸੀਂ ਇਹ ਕਰਤੂਤਾਂ ਕੀਤੀਆਂ ਕੀ, ਵੀ ਸਾਤੋਂ ਐਡੀ ਦੂਰ ਪਾਣੀ ਨਹੀਂ ਲੈ ਕੇ ਜਾਇਆ ਜਾਂਦਾ। ਜਦ ਤੁਹਾਨੂੰ ਲੋਕ ਉਦੋਂ ਜਿਹੜੇ ਕੋਈ ਤੁਹਾਡੇ ਮੇਰੇ ਵਰਗੇ ਜਿਵੇਂ ਕਹਿ ਦਈਏ ਵੀ ਸਮਝਾ ਰਹੇ ਸੀ ਵੀ ਬਹਿ ਜਾਓ, ਸਰਕਾਰ ਨਾਲ ਬਹਿ ਜਾਓ, ਜਥੇਬੰਦੀਆਂ ਬਹਿ ਜਾਓ, ਬੈਠ ਕੇ ਕੋਈ ਗੱਲ ਕਰ ਲਓ, ਪਾਣੀ ਥੱਲੇ ਜਾ ਰਿਹਾ, ਨਹੀਂ ਥੋਤੋਂ ਰਾਜਸਥਾਨ ਵਾਲੀਆਂ ਬੀਬੀਆਂ ਕਣੀ ਦੇਖੋ ਪਿੰਡਾਂ ਦੇ ਪਿੰਡ ਛੱਡ ਕੇ ਵਾਗੇ, ਪਾਣੀ ਬਿਨਾਂ ਤੁਹਾਡੀ ਹੋਰ ਸਰ ਜੂਗਾ। ਅਸੀਂ ਅਮਨ ਜੀ ਖੱਟਿਆ ਕੀ? ਅਸੀਂ ਕੁਛ ਨਹੀਂ ਖੱਟਿਆ। ਇੱਕ ਲੋਕਾਂ ਨੇ ਆਪਦੇ ਚਾਰ ਛੱਤਾਂ ਛੱਤ ਦੇ ਬਾਲੇ ਬਦਲ ਕੇ ਲੈਂਟਰ ਪਾ ਲਏ ਕਿਸਾਨਾਂ ਨੇ ਝੋਨੇ ਚੋਂ, ਜਿਹੜਾ ਕਹਿੰਦੇ ਨੇ ਅੱਜ ਇਹ ਝੋਨੇ ਦਾ ਬਦਲ ਲੱਭੀਏ। ਇਹੀ ਸਾਡੇ ਕਿਸਾਨ ਆਗੂਆਂ ਦੀਆਂ ਮਿਹਰਬਾਨੀਆਂ ਹੋਈਆਂ ਹੋਈਆਂ ਨੇ। ਜਦੋਂ ਕੋਈ ਸਰਕਾਰ ਕਹਿੰਦੀ ਤੀ ਵੀ ਵੀਹ ਤਰੀਕ ਨੂੰ ਲਾਓ, ਇਹ ਝੰਡਾ ਚੱਕਦੇ ਸੀ ਇੱਕ ਨੂੰ ਲਾਵਾਂਗੇ। ਜਦੋਂ ਕਹਿੰਦੇ ਸੀ ਵੀ ਹੁਣ ਬਦਲਵਾਂ ਕੋਈ ਹੋਰ ਦੇਖ ਲਓ, ਕੋਈ ਬਾਂਸਪਤੀ ਤੇ ਦੇਖ ਲਓ, ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਅਗਲੀ ਵਾਰੀ ਸਰਕਾਰ ਕਹਿੰਦੀ ਹੈ ਬੰਦ ਕਰਾਂਗੇ। ਬੰਦ ਕਰਨਾ ਸੀ ਜਾਂ ਕੁਝ ਵੀ ਕਰਨਾ ਸੀ ਤੁਸੀਂ ਵੀਹ ਸਾਲ ਪਹਿਲਾਂ ਸੋਚਦੇ ਅਮਨ ਜੀ, ਅੱਜ ਤਾਂ ਤੁਸੀਂ ਸਾਰਾ ਕੁਝ ਗਵਾ ਲਿਆ।
ਨਹੀਂ, ਤੁਸੀਂ ਕਿਸਾਨਾਂ ਨੂੰ ਜ਼ਿੰਮੇਵਾਰ ਮੰਨਦੇ ਹੋ ਇਹ ਗੱਲ ਤੇ? ਕਿਉਂਕਿ ਤੁਸੀਂ ਵੀ ਇਹ ਗੱਲ ਆਖੀ ਆ, ਜਦੋਂ ਸਰਕਾਰਾਂ ਕਹਿੰਦੀਆਂ ਤੇ ਵੀ ਗੱਲ ਸੁਣੋ ਜੀ ਵੀਹ ਤਰੀਕ ਆ, ਪਰ ਕਿਸਾਨ ਦਸ ਨੂੰ ਇਹ ਲਾਉਣ ਲੱਗ ਜਾਂਦੇ ਧੱਕੇ ਨਾਲ, ਪਹਿਲਾਂ ਹੀ ਕੱਦੂ ਕਰਤਾ, ਪਹਿਲਾਂ ਹੀ ਬੰਦੇ ਬੁਲਾ ਕੇ, ਲੇਬਰ ਬੁਲਾ ਕੇ ਲਾਉਣ ਲੱਗ ਜਾਂਦੇ, ਉੱਥੇ ਕਿਸਾਨ ਕਸੂਰਵਾਰ ਹੈਗਾ?
ਕਿਸਾਨ ਸ਼ਹਿਰੀ ਵਰਗ, ਫੈਕਟਰੀਆਂ ਵਾਲੇ, ਹਰੇਕ ਬੰਦਾ ਜ਼ਿੰਮੇਵਾਰ ਆ। ਇਹ ਸਾਡਾ ਵੱਡਾ ਸਰਮਾਇਆ ਖਤਮ ਕਰਨ ਵਾਸਤੇ, ਆਪਦੇ ਆਰਥਿਕ ਲਾਲਚ ਵਾਸਤੇ ਹਰੇਕ ਬੰਦਾ ਜ਼ਿੰਮੇਵਾਰ ਆ ਅਮਨ ਜੀ।
ਸਰਕਾਰਾਂ ਵੀ ਪੂਰੀਆਂ ਜ਼ਿੰਮੇਵਾਰ ਨੇ।
ਸਰਕਾਰਾਂ ਜ਼ਿੰਮੇਵਾਰ, ਕਿਸਾਨ ਜਥੇਬੰਦੀਆਂ ਜ਼ਿੰਮੇਵਾਰ, ਕਿਸਾਨ ਖੁਦ ਜ਼ਿੰਮੇਵਾਰ, ਸ਼ਹਿਰ 'ਚ ਬੈਠੇ ਲੋਕ ਜ਼ਿੰਮੇਵਾਰ, ਹਰੇਕ ਬੰਦਾ ਜ਼ਿੰਮੇਵਾਰੀ ਆ। ਕੋਈ ਸਮਝਦਾ? ਜੇ ਕੋਈ ਅੱਜ ਦੋ ਤੁਪਕੇ ਕਿਸੇ ਦਾ ਬੱਚਾ ਨਿਆਣਾ ਬਾਥਰੂਮ ਕਰਦਾ, ਦਸ ਲੀਟਰ ਪਾਣੀ ਮਾਰਦਾ ਛੱਡ ਕੇ, ਕੋਈ ਬਣਾਇਆ ਇਸ ਤੇ ਵੀ ਭਾਈ ਤੁਹਾਨੂੰ ਦਾ ਤਿੰਨ ਸੌ ਲੀਟਰ ਦੀ ਪਾਣੀ ਦੀ ਟੈਂਕੀ ਆ, ਇਹਨੂੰ ਕਿੰਨਾ ਟਾਈਮ ਵਰਤਣਾ? ਕੋਈ motor ਤੇ ਕੋਈ ਲਾਇਆ ਤੁਸੀਂ ਨੇ ਵੀ ਆ ਆ ਤੁਸੀਂ ਛੱਡ ਛੱਡ ਕੇ ਲੋਕ ਪਾਣੀ, ਜਾਂ ਕੋਈ ਸਰਕਾਰ ਨੇ ਇਹ ਜਿਹੜੇ ਹੁਣ ਸੂਏ ਕੱਸੀਆਂ ਬਣਾ ਰਹੇ ਨੇ, ਇਹ ਅਮਨ ਜੀ ਅੱਜ ਤੋਂ ਵੀਹ ਸਾਲ ਪਹਿਲਾਂ ਚਾਹੀਦਾ ਸੀ ਇਹ ਬਣਨੇ।
ਵੈਸੇ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਸਾਡੀ ਸਰਕਾਰ ਆਈ ਪਹਿਲੇ ਸਾਲ ਹੀ ਅਸੀਂ ਪੂਰੇ ਸੂਏ ਕੱਸੀਆਂ 'ਚ ਪਾਣੀ ਪਹੁੰਚਾਇਆ, ਉੱਥੇ ਪਾਣੀ ਪਹੁੰਚਾਇਆ ਸੀ ਨੇ ਜਿੱਥੇ ਪਹਿਲਾਂ ਕਦੇ ਗਿਆ ਨਹੀਂ ਸੀ। ਇਹ ਹੋਈ ਆ ਗੱਲਬਾਤ?
ਇਹ ਦੇਖੋ ਹੋਣਾ ਹੋਈ ਹੋਊਗੀ ਜਾਂ ਹੋ ਗਈਆਂ, ਜੇ ਨਹੀਂ ਹੋਈਆਂ ਤਾਂ ਕਰਨੀਆਂ ਪੈਣਗੀਆਂ, ਕਿਉਂਕਿ ਇਹ ਇਕੱਲੇ ਦਾ ਨਹੀਂ ਹੈਗਾ, ਇਹ ਤਾਂ ਪੂਰੇ ਪੰਜਾਬ ਨੂੰ ਸੋਚਣਾ ਪੈਣਾ ਜੀ। ਤੁਹਾਡੇ ਕੋਲੇ ਭੱਜਣ ਨੂੰ ਤੁਸੀਂ ਨੇ ਪੂਰਾ ਪਹਿਲਾਂ ਦੇਖੋ ਪੰਜਾਬ ਨਿੰਦਿਆ ਭੱਜਿਆ, ਪੰਜਾਬ ਕੋਲੇ ਕੀ ਨਹੀਂ ਸੀ? ਪੰਜਾਬ ਕੋਲੇ ਬਹੁਤ ਕੁਛ ਸੀ ਅਮਨ ਜੀ, ਪਰ ਸਾਡੇ ਲੋਕ ਇੱਥੇ ਕਹਿੰਦੇ ਨੇ ਜੀ ਪੰਜਾਬ ਉੱਜੜ ਗਿਆ, ਖਾ ਲਿਆ ਫਲਾਣਾ ਧਮਕਾਣਾ। ਕੀਤਾ ਕਿਹਨੇ ਆ ਇਹ? ਉਹ ਕੀਤਾ ਜਿਹੜਾ ਤੁਸੀਂ ਬੋਲ ਰਹੇ ਹੋ, ਜਿਹੜੀਆਂ ਸਰਕਾਰਾਂ ਨੇ ਇੱਕ ਦੂਜੇ ਨੂੰ ਭੰਡ ਰਹੀਆਂ ਨੇ, ਪਹਿਲਾਂ ਵਾਲੀਆਂ ਹੁਣ ਵਾਲੀਆਂ ਨੂੰ ਭੰਡਦੀ ਤੇ ਹੁਣ ਵਾਲੀਆਂ ਪਹਿਲਾਂ ਵਾਲੀਆਂ ਨੂੰ ਭੰਡਦੀਆਂ ਸੀ। ਕੀਤਾ ਕਿਸੇ ਨੇ ਕੁਝ ਵੀ ਨਹੀਂ ਜ਼ਮੀਨੀ ਪੱਧਰ ਤੇ, ਬਰਬਾਦ ਹੋ ਗਿਆ ਪੰਜਾਬ ਜੀ, ਉੱਜੜ ਗਿਆ ਜੀ ਪੰਜਾਬ। ਪਰ ਅਮਨ ਜੀ ਸੋਚਿਆ ਕਿਸੇ ਨੇ ਵੀ ਨਹੀਂ। ਵੱਡਾ ਸਰਮਾਇਆ ਸਾਡਾ ਜਿਹੜਾ ਪਾਣੀ ਸੀ, ਆਪਦੇ ਚਾਰ ਛਿੱਲੜ ਵਧਾਉਣ ਵਾਸਤੇ ਚਾਹੇ ਕੋਈ ਜ਼ਿਮੀਂਦਾਰ ਆ, ਚਾਹੇ ਕੋਈ ਫੈਕਟਰੀ ਵਾਲਾ, ਹਰੇਕ ਨੇ ਦੱਬ ਕੇ ਇਹ ਸਰਮਾਏ ਨੂੰ ਖਤਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਇੱਕ ਗੱਲ ਤੁਹਾਨੂੰ ਦੇਖ ਦੇਖ ਕਹਿਣਾ ਚਾਹੁੰਦਾ ਅਮਨ ਜੀ, ਜਿਉਂਦੇ ਰਹਿ ਗਏ ਤੁਸੀਂ ਆਪਦੇ ਬੱਚਿਆਂ ਤੋਂ ਲੱਤਾਂ ਖਾਓਗੇ ਜੇ ਤੁਸੀਂ ਹਲੇ ਵੀ ਇਹਦੇ ਤੇ ਐਮਰਜੈਂਸੀ ਆਪਦੀਆਂ ਮੀਟਿੰਗਾਂ ਬੁਲਾ ਕੇ ਵੀ ਭਾਈ ਜਿਹੜੀਆਂ ਮੋਟਰਾਂ ਨੇ ਜਾਂ ਪਾਣੀ ਘਰ ਦੇ ਵਿੱਚ ਕਿੰਨਾ ਵਰਤਣਾ, ਜਦੋਂ ਤੁਹਾਨੂੰ ਬਾਰ-ਬਾਰ ਅਲਰਟ ਕਰ ਰਹੇ ਨੇ ਵੀ ਤੁਹਾਡੇ ਤੁਸੀਂ ਡੇਂਜਰ ਜ਼ੋਨ ਜਾ ਰਹੇ ਹੋ। ਅਮਨ ਜੀ ਬੋਰ ਲੱਗਣ ਲੱਗ ਗਏ, ਜਿਹੜੇ ਦੋ ਸੌ ਵੀਹ ਫੁੱਟ ਵਾਲੇ ਬੋਰ ਜਵਾਬ ਦੇ ਗਏ। ਕਿਸੇ ਕਿਸਾਨ ਦੀਆਂ ਤਿੰਨ ਮੋਟਰਾਂ ਨੇ, ਦੋ ਦੋ ਕਿੱਲੇ ਤੋਂ ਕਿੱਥੋਂ ਬੋਰ ਲਵਾ ਲੂਗਾ ਜੀ ਉਹ? ਜੇ ਇੰਨਾ ਕਰੇ ਸਰਕਾਰ ਵੀ ਜਿਹੜੀਆਂ ਸੂਏ ਕੱਸਿਆਂ ਨੂੰ ਇੰਨਾ ਕੁ ਵਧਾ ਦੇਵੇ, ਪਾਣੀ ਦਾ ਲੈਵਲ ਹਰੇਕ ਦੇ ਜਾਵੇ ਖੇਤ 'ਚ। ਝੋਨੇ ਦਾ ਜਿਹੜਾ ਅੱਜ ਰਾਜੇਵਾਲ ਸਾਹਿਬ ਕਹਿੰਦੇ ਨੇ ਬਦਲ, ਇਹਦਾ ਬਦਲ ਲੱਭੋ, ਪਛੇਤੀ ਵੈਰਾਈਟੀ ਲੱਭੋ, ਨਹੀਂ ਜੇ ਇਹਨੂੰ ਭਾਈ ਖਤਮ ਕਰਨਾ ਖਤਮ ਕਰ ਦੋ। ਉਹ ਤੁਸੀਂ ਦੇਖੋ ਹੁਣ ਕਰਨਾ ਕੀ ਹੈ।
ਬਿਲਕੁਲ, ਸਰਕਾਰ ਨੇ ਪੂਸਾ, ਜਿਹੜੀ ਪੂਸਾ ਵੈਰਾਈਟੀ ਆ, ਉਹਨੂੰ ਬੰਦ ਕਰਿਆ ਕਿ ਪੀਲੀ ਪੂਸਾ ਪੂਸਾ ਇਹਨੂੰ ਬੰਦ ਕਰ ਦਿਓ ਜੀ, ਇਹਨੂੰ ਨਾ ਲਾਇਓ। ਇਹ ਤਾਂ ਠੀਕ ਫੈਸਲਾ, ਬੰਦ ਹੋਣੀ ਚਾਹੀਦੀ ਹੈ ਇਹ।
ਦੇਖੋ ਪੀਲੀ ਕੋਈ ਵੀ ਪੂਛਾ ਜਿਹੜੀ ਇਹਦਾ ਪੀਲੀ ਜਿਹੜੀਆਂ ਵੱਧ ਪਾਣੀ ਲੈਂਦੀਆਂ ਸੀ, ਬੰਦ ਕਰਨੀਆਂ ਪੈਣਗੀਆਂ। ਨਹੀਂ ਸਰਕਾਰ ਕਰੂਗੀ, ਮੰਨ ਲਓ ਸਰਕਾਰ ਨਹੀਂ ਕਰਦੀ, ਤਾਂ ਇਹ ਫਿਰ ਲੋਕ ਆਪਦੇ ਆਪੇ ਕਰ ਦੇਣਗੇ ਜਦੋਂ ਉਹਨਾਂ ਕੋਲੇ ਹੋਣਾ ਹੀ ਨਹੀਂ ਕੁਛ।
ਜਦੋਂ ਧਰਤੀ ਹੇਠ ਕੱਢਣ ਕੋਲੇ ਮਸ਼ੀਨਰੀ ਨਹੀਂ ਹੋਣੀ ਅਮਨ ਜੀ, ਕੋਈ ਚਾਲੀ ਪੰਜਾਹ।
ਫਿਰ ਤਾਂ ਫਿਰ ਤਾਂ ਪੂਸਾ ਚੁਤਾਲੀ ਕੀ ਦੂਜੀਆਂ ਫਸਲਾਂ ਲਾਉਣ ਤੋਂ ਵੀ ਜਾਵਾਂਗੇ ਜੀ, ਜਦੋਂ ਪਾਣੀ ਉਹ ਨਹੀਂ ਨਿਕਲਿਆ, ਪਾਣੀ ਉਹ ਨਹੀਂ ਆਇਆ, ਦਿੱਕਤਾਂ ਪੈ ਗਈਆਂ, ਮੋਟਰਾਂ ਪੁਰਾਣੀਆਂ ਖੜ ਗਈਆਂ, ਨਵੀਆਂ ਨਾ ਲੱਗੀਆਂ।
ਤੁਸੀਂ ਅੱਜ ਦੱਸੋ, ਜਿਹੜਾ ਅੱਜ ਪੰਜ ਛੇ ਸੌ ਫੁੱਟ ਤੇ ਬੋਰ ਕਰਾ ਰਿਹਾ, ਉਹਨੂੰ motor ਕਿੰਨੇ ਦੀ ਕੱਢੂ ਅਮਨ ਜੀ ਪਾਣੀ? ਪੰਜਾਹ ਸੱਠ ਦੀ motor ਕੱਢੂ। ਕਿੱਡਾ ਸਿਸਟਮ ਬਦਲਣਾ ਪਊ, ਕਿਹੜੇ ਆਹ ਪੰਦਰਾਂ ਪੰਦਰਾਂ ਦੇ ਟਰਾਂਸਫਾਰਮ ਚੱਕ ਲੈਣਗੇ ਪਾਣੀ ਉੱਥੋਂ। ਇਹ ਵੱਡਾ ਤਾਮਾ ਜਾਮਾ ਸਾਰੀ ਉਲਟ ਫੇਰ ਕਰ ਦੂ। ਜੇ ਤੁਸੀਂ ਨੇ ਝੋਨੇ ਦੀਆਂ ਜਿਹੜੀਆਂ ਕੋਈ ਐਡੀ ਕੁ ਛੋਟੀ ਵੈਰਾਈਟੀ ਲੱਭ ਲਓ, ਜੇ ਤੁਹਾਡਾ ਸਰਦਾ ਹੀ ਨਹੀਂ ਭਾਈ ਵੀ ਹਾਂ ਠੀਕ ਹੈ, ਕੋਈ ਪੰਜਾਹ ਐਨ ਸਾਉਣ ਚ ਲੱਗੇ ਜਦੋਂ ਮੀਂਹ ਪੈਂਦਾ ਹੋਵੇ, ਬਾਰਿਸ਼ ਨਾਲ ਪੱਕੇ ਸੂਏ ਕੱਸੀਆਂ ਦੇ ਪਾਣੀ ਨਾਲ ਮੋਟਰਾਂ ਹੁਣ ਤੁਹਾਡੀਆਂ ਬੰਦ।
ਠੀਕ ਹੈ,
ਮੋਟਰਾਂ ਤੇ ਜਿਹੜੇ ਕਿਸਾਨ ਜਾ ਛੱਡ ਕੇ ਜਾਂਦੇ ਨੇ, ਉਹਨਾਂ ਤੇ ਕੋਈ ਇਹੋ ਜਿਹੀ ਐਮਰਜੈਂਸੀ ਸਿਸਟਮ ਉਹਨਾਂ ਤੇ ਕੋਈ ਇਹੋ ਜਿਹਾ ਲਾਇਆ ਜਾਵੇ ਵੀ ਹਾਂ ਬਾਈ ਤੇਰੇ ਤੇ ਜੁਰਮਾਨਾ ਓਏ, ਤੂੰ ਆ ਪਾਣੀ ਛੱਡ ਕੇ ਵਗ ਗਿਆ। ਕਿਸੇ ਸ਼ਹਿਰ 'ਚ ਟੂਟੀ ਚੱਲ ਰਹੀ ਆ, ਵੱਡੀ motor ਖਰਾਬ ਹੋ ਰਿਹਾ, ਛੱਡ ਕੇ ਵਗ ਗਿਆ ਕੋਈ, ਹਾਂ ਓਏ ਆ ਚੱਕ ਫੜ ਲਾ ਤੇਰੇ ਘਰੇ।
ਜਾਣੀ ਕਿ ਸਖਤਾਈ ਕਰਨੀ ਪੈਣੀ ਆ ਤਾਂ ਹੋਣਾ ਸਿਸਟਮ ਇਹ, ਜਿਵੇਂ ਤੁਸੀਂ ਕਹਿ ਰਹੇ ਹੋ।
ਦੇਖੋ ਜੇ ਜੇ ਅਮਨ ਜੀ ਤੁਸੀਂ ਡੇਂਜਰ ਜ਼ੋਨ ਡੇਂਜਰ ਜ਼ੋਨ ਕਰੀ ਜਾਂਦੇ ਹੋ, ਜੇ ਤੁਸੀਂ ਸਖਤਾਈ ਨਾ ਕਰੀ, ਚੁੱਪ ਕਰਕੇ ਦੇਖੀ ਗਏ, ਤੁਸੀਂ ਦੇਖੀ ਗਏ, ਕਿਸਾਨ ਆਗੂ ਬਿਆਨ ਦਾਗੀ ਗਏ, ਕਰਿਆ ਕੱਖ ਨਾ ਹੋਵੇ, ਬੈਠ ਕੇ ਕੋਈ ਗੱਲ ਨਹੀਂ ਕਰਨੀ ਸਰਕਾਰਾਂ ਨਾਲ ਬੈਠ ਕੇ ਵੀ ਇਹ ਭਾਈ ਸਰਮਾਇਆ ਸਾਡਾ ਖਤਮ ਹੁੰਦਾ ਜਾ ਰਿਹਾ, ਇਹਨੂੰ ਆਉਣ ਵਾਲੇ ਟਾਈਮ 'ਚ ਕਿਵੇਂ ਹੱਲ ਕਰਨਾ। ਜੇ ਤੁਸੀਂ ਨਾ ਸੋਚੇ ਅਮਨ ਜੀ, ਮੈਂ ਤੁਹਾਨੂੰ ਦੁਬਾਰੇ ਫੇਰ ਖਾਣਾ, ਤੁਸੀਂ ਆਪਦੇ ਬੱਚਿਆਂ ਤੋਂ ਛਿੱਤਰ ਖਾਵੋਗੇ ਖਾਵੋਗੇ, ਨਾਲੇ ਸਰਕਾਰਾਂ ਵੀ ਖਾਣਗੀਆਂ, ਨਾਲੇ ਤੁਸੀਂ ਵੀ ਪਛਤਾਓਗੇ। ਜਿਹੜੀਆਂ ਅੱਜ ਆਪਾਂ ਆਹ ਲੈ ਲੈਂਦੇ ਆ ਨਾ ਕਣਕ ਝੋਨਾ ਕੱਢ ਲੈਂਦੇ ਆ, ਅਮਨ ਜੀ ਤੁਸੀਂ ਇਹਨੂੰ ਇਹਨੂੰ ਪਾਣੀ ਲਾਉਣ ਤੋਂ ਵੀ ਜਾਵੋਗੇ। ਇਹ ਤਾਂ ਸਰਕਾਰਾਂ ਨੂੰ ਕਿਸਾਨ ਜਥੇਬੰਦੀਆਂ ਇੱਕ ਅਪੀਲ ਕਰਨ ਵੀ ਜਿਹੜਾ ਸੂਏ ਕੱਸੀਆਂ ਦੇ ਵਿੱਚ ਪਾਣੀ ਹੈ, ਦੇਖੋ ਆਪਣੇ ਕੋਲੇ ਬਹੁਤ ਵੱਡੇ ਵੱਡੇ ਉੱਪਰ ਗਲੇਸ਼ੀਅਰ ਪਿਘਲਦੇ ਨੇ, ਪਾਣੀ ਬਹੁਤ ਹੈ, ਕਿਉਂਕਿ ਉਹ ਪਾਣੀ ਨੂੰ ਇੱਕ ਲੋਕਾਂ ਦੇ ਖੇਤਾਂ ਸਿੰਚਾਈ ਵਾਸਤੇ ਪਹੁੰਚਾਉਣ ਲਈ ਇੱਕ ਪ੍ਰਬੰਧ ਕਰਨਾ ਚਾਹੀਦਾ ਸਰਕਾਰ ਨੂੰ।
ਜਾਣੀ ਕਿ ਹਿਮਾਚਲ ਚੋਂ ਕਿੰਨਾ ਪਾਣੀ ਆਉਂਦਾ, ਜਦੋਂ ਆਪਾਂ ਦੇਖਦੇ ਹਾਂ ਕਿੰਨਾ ਆ ਗਿਆ ਸਿਸਟਮ ਜੀ, ਨਹਿਰਾਂ ਓਵਰਫਲੋ ਹੋ ਗਈਆਂ, ਜਾਣੀ ਕਿ ਸਾਂਭਣ ਦਾ ਸਿਸਟਮ ਵੀ ਚਾਹੀਦਾ ਉਹ ਪਾਣੀ ਨੂੰ।
ਦੇਖੋ ਅਮਨ ਜੀ, ਆਹ ਹੜ੍ਹ ਆਏ ਸੀ, ਇਹ ਕਿੰਨਾ ਹੀ ਪਾਣੀ, ਕੀ ਗੱਲ ਕਿ ਆਪਣੇ ਕੋਲੇ ਅੱਜ ਐਡੀਆਂ ਟੈਕਨੋਲੋਜੀਆਂ ਆ ਗਈਆਂ, ਪਾਣੀ ਸਾਂਭਿਆ ਨਹੀਂ ਜਾ ਸਕਦਾ। ਇਹੀ ਪਾਣੀ ਤੁਸੀਂ ਕਿਤੇ ਕਿਤੇ ਇੱਕ ਜਗ੍ਹਾ ਰੋਕ ਵੀ ਸਕਦੇ ਹੋ, ਤੁਸੀਂ ਉੱਥੋਂ ਦੇ ਦਿਓ, ਤੁਸੀਂ ਛੋਟੇ ਡੈਮ ਬਣਾ ਲਓ ਜਦੋਂ ਤੁਹਾਨੂੰ ਲੋੜ ਹੈ, ਜਦੋਂ ਤੁਹਾਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਪਾਣੀ ਖਤਮ, ਬੁਰਾ ਹਾਲ ਆ ਰਾਜਸਥਾਨ ਦੇ ਵਿੱਚ, ਉੱਥੇ ਡੈਮ ਨਹੀਂ ਬਣ ਸਕਦੇ।
ਉਹ ਪਾਣੀਆਂ ਨੂੰ ਜਿਹੜੀਆਂ ਖਾਲੀ ਨਹਿਰਾਂ ਪਈਆਂ ਨੇ ਉਹਦੇ ਥਰੂ ਕਿਸਾਨਾਂ ਤੱਕ ਪਹੁੰਚੇ, ਉਹਦੇ ਥਰੂ ਸਾਰਾ ਸਿਸਟਮ ਚੱਲੇ ਅੱਗੇ।
ਮੈਂ ਕਹਿਣਾ ਅਮਨ ਜੀ, ਇੱਕ ਪਿੰਡ ਦੇ ਵਿੱਚ ਸਰਪੰਚ ਨੇ ਡੈਮ ਬਣਾਇਆ, ਆਪਦੇ ਜਿੰਨਾ ਪਾਣੀ ਆ ਉਹ ਨਾਲੀਆਂ ਦਾ ਪਾਣੀ ਹੁੰਦਾ ਜਿਹੜਾ ਸਾਫ਼ ਪਾਣੀ, ਡੈਮ ਬਣਾ ਲਿਆ ਇੱਕ ਛੋਟਾ, ਇੱਕ ਐਗਜ਼ਾਮਪਲ ਹੈ।
ਇੱਕ ਨਾਲੀਆਂ ਦਾ ਵੀ ਨਹੀਂ, ਇੱਕ ਕਈ ਪਿੰਡਾਂ 'ਚ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਹੋ ਜਿਹੇ ਡੈਮ ਬਣੇ ਹੋਏ ਨੇ ਜਿਹੜਾ ਬਰਸਾਤੀ ਪਾਣੀ ਆ ਸਿਰਫ ਉਹਨੂੰ ਉਹ ਕਿਤੇ ਨਾ ਕਿਤੇ ਡੰਪ ਬਣਾ ਕੇ ਜਮ੍ਹਾਂ ਕਰ ਲੈਂਦੇ ਨੇ, ਉਸ ਤੋਂ ਬਾਅਦ ਯੂਜ਼ ਕਰਦੇ ਨੇ ਮੋਟਰਾਂ ਚਲਾ ਕੇ।
ਹਾਂ ਹਾਂ ਇਹ ਵੀ ਹੈ ਵੀ ਇੱਕ ਡੰਪ ਬਣਾ ਲਿਆ, ਕਿਉਂਕਿ ਆਪਾਂ ਦੇਖਦੇ ਰਹਿੰਦੇ ਹਾਂ ਵੀਡੀਓ ਦੇ ਵਿੱਚ ਲੋਕਾਂ ਨੇ ਘਰਾਂ ਦੇ ਵਿੱਚ ਇਹੋ ਜਿਹੇ ਡੰਪ ਬਣਾਏ ਨੇ, ਛੱਤਾਂ ਦੇ ਪਾਣੀ ਨੂੰ ਵੀ ਉਹ ਵਰਤਦੇ ਨੇ।
ਜਾਣੀ ਕਿ ਉਹ ਡੰਪ ਘਰ ਘਰ ਨੂੰ ਬਣਾਉਣੇ ਪੈਣਗੇ, ਉਹ ਘਰ ਡੰਪ ਪਿੰਡ ਪਿੰਡ ਨੂੰ ਬਣਾਉਣੇ ਪੈਣਗੇ।
ਘਰ ਉਹ ਡੰਪ ਅਮਨ ਜੀ ਪਿੰਡ ਪਿੰਡ ਨੂੰ ਵੀ ਬਣਾਉਣੇ ਪੈਣਗੇ। ਉਹ ਤਾਂ ਸਰਕਾਰ ਜਿਹੜੇ ਹੋਰ ਫਜ਼ੂਲ ਖਰਚੀਆਂ ਕਰਦੀ ਨੇ, ਕਰੋੜਾਂ ਅਰਬਾਂ ਰੁਪਈਆ ਪਤਾ ਨਹੀਂ ਕਿੱਥੇ ਕਿੱਥੇ ਬੇਫਜ਼ੂਲ ਹੁੰਦੇ ਨੇ। ਕਿੱਡੀ ਕੁ ਗੱਲ ਹੈ, ਵੱਡੇ ਡੈਮ ਬਣਾਉਣੇ, ਉਹ ਇਹੋ ਜਿਹੀ ਧਰਤੀ 'ਚ ਉੱਥੋਂ ਕਰਨ ਜਿੱਥੇ ਹੁੰਦੀ ਨਹੀਂ ਫਸਲ। ਕਈ ਰਾਜਸਥਾਨ ਦੀਆਂ ਇਹੋ ਜਿਹੀਆਂ ਜਗ੍ਹਾ ਪਈਆਂ ਨੇ, ਕਿਤੇ ਹੋਰ ਪਏ ਨੇ, ਕਿੰਨੀ ਹਜ਼ਾਰਾਂ ਕਿਲੋਮੀਟਰ ਦੇ ਵਿੱਚ ਜਿੱਥੇ ਕੋਈ ਫਸਲ ਹੀ ਨਹੀਂ ਹੁੰਦੀ, ਉੱਥੇ ਉਹ ਡੈਮ ਬਣਾ ਕੇ। ਅੱਜ ਕੱਲ੍ਹ ਤਾਂ ਸਭ ਕੁਝ ਅੰਡਰਗਰਾਊਂਡ ਹੈ, ਵੀਹ ਵੀਹ ਚਾਲੀ ਚਾਲੀ ਫੁੱਟ ਦੇ ਵੱਡੀਆਂ ਭੜੋਲੇ ਜਿਵੇਂ ਕਹਿ ਦਿੰਦੇ ਆ, ਉਦੋਂ ਉਹਨਾਂ ਰਾਹੀਂ ਬਣਾ ਕੇ ਥੱਲੋਂ ਦੀ ਉਹ ਤੁਸੀਂ ਉਹ ਡੈਮ ਬਣਾਓ।
ਬਿਲਕੁਲ। ਵੈਸੇ ਵੈਸੇ ਬਲਵੀਰ ਸਿੰਘ ਰਾਜੇਵਾਲ ਨੇ ਪਹਿਲ ਕੀਤੀ ਆ, ਤੁਹਾਨੂੰ ਕੀ ਲੱਗਦਾ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਦੇ ਪ੍ਰਧਾਨ ਵੀ ਅੱਗੇ ਆ ਕੇ ਪਹਿਲ ਕਰਨ ਵੀ ਸਭ ਤੋਂ ਪਹਿਲਾਂ ਤਾਂ ਪਾਣੀ ਬਚਾਓ ਜੀ, ਕਿਸਾਨੀ ਤਾਂ ਬਚੂ, ਨਹੀਂ ਕਿਸਾਨੀ ਨਹੀਂ ਬਚਣੀ?
ਅਮਨ ਜੀ, ਪਹਿਲ ਵੀ ਕਰਨ ਔਰ ਸਾਰੇ ਜਥੇਬੰਦੀਆਂ ਇਹਨੂੰ ਜ਼ਮੀਨੀ ਪੱਧਰ ਤੇ ਗੱਲ ਇਹ ਨਾ ਹੋਣ ਵੀ ਅੱਜ ਰਾਜੇਵਾਲ ਨੇ ਸਾਹਿਬ ਨੇ ਕਹਿਤਾ, ਕੱਲ੍ਹ ਨੂੰ ਡੱਲੇਵਾਲ ਸਾਹਿਬ ਨੇ ਕਹਿਤਾ। ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਇੱਕ ਇਹਨੂੰ ਮੀਟਿੰਗਾਂ ਬੁਲਾਉਣ ਸਰਕਾਰਾਂ ਨਾਲ ਵੀ ਇਹ ਭਾਈ ਦੇਖੋ ਇਹਦੇ ਵਿੱਚ ਸਾਰੇ ਪੰਜਾਬ ਦਾ ਹੀ ਨੁਕਸਾਨ ਹੈ, ਵੀ ਇਹ ਮੁੜ ਕੇ ਕੋਈ ਇਹ ਦੁਬਾਰੇ ਉਹ ਚੀਜ਼ ਤਾਂ ਹੈ ਨਹੀਂ ਵੀ ਜਿਹੜੀ ਆਪਾਂ ਕਹਿ ਦਈਏ ਦੁਬਾਰੇ ਆਜੂ। ਜੇ ਆਪਾਂ ਕਹਿ ਦਈਏ ਵੀ ਇਹ ਹਾਂ ਇਹ ਚੀਜ਼ ਦੁਬਾਰੇ ਆਜੂ, ਇਹ ਜਿਹੜੀ ਇੱਕ ਵਾਰੀ ਚੀਜ਼ ਪਾਣੀ ਹੈ ਇਹਦਾ ਲੈਵਲ ਥੱਲੇ ਚਲਿਆ ਗਿਆ, ਜੇ ਕਹਿ ਦਈਏ ਉੱਪਰ ਆਜੂ, ਇਹ ਤਾਂ ਨਹੀਂ ਹੋ ਸਕਦਾ। ਕੁਛ ਘਟੀਆ ਕਿਸਮ ਦੇ ਲੋਕ ਵੀ ਮੈਂ ਤੁਹਾਨੂੰ ਦੱਸਦਾ ਹੈਗੇ ਹੁੰਦੇ ਨੇ, ਜਿਹੜੇ ਕਹਿੰਦੇ ਨੇ ਲੈ ਪਾਣੀ ਪਾਣੀ ਦਾ ਜੀ ਕੀ ਹੈ, ਇਹ ਤਾਂ ਉੱਥੇ ਸੇਮ ਆ ਗਈ ਤੀ ਤਾਂ ਰੱਬ ਦਾ, ਇਹ ਤਾਂ ਜੇ ਚਾਰ ਛੇ ਸੌ ਤੇ ਵਗ ਗਿਆ ਨਹੀਂ ਪਤਾ ਕੱਲ੍ਹ ਨੂੰ ਸੌ। ਇਹੋ ਜਿਹੇ ਘਟੀਆ ਕਿਸਮ ਦੇ ਲੋਕਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਿਆ, ਜਿਨ੍ਹਾਂ ਨੇ ਪਾਣੀ ਨੂੰ ਖਤਮ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ।
ਬਿਲਕੁਲ ਜੀ, ਇਹ ਸਨ ਲਾਲੀ ਸਕਰੌਦੀ ਜੋ ਚਿੰਤਾ ਜਤਾ ਰਹੇ ਨੇ ਕਿ ਕਿਤੇ ਨਾ ਕਿਤੇ ਇਹ ਚਿੰਤਾ ਪੂਰੇ ਪੰਜਾਬ ਨੂੰ ਜਤਾਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਪਾਣੀ ਖਤਮ ਹੋਣ ਦੇ ਕਿਨਾਰੇ ਆ, ਖਤਮ ਹੋ ਰਿਹਾ, ਲਗਾਤਾਰ ਡੂੰਘਾ ਜਾ ਰਿਹਾ। ਬਹੁਤ ਜ਼ਿਲ੍ਹੇ ਤਾਂ ਰੈੱਡ ਅਲਰਟ ਤੇ ਨੇ, ਬਾਕੀ ਜਿਹੜੇ ਦੂਜੇ ਜ਼ਿਲ੍ਹੇ ਨੇ ਉਹਨਾਂ ਦਾ ਪਾਣੀ ਵੀ ਨੀਵਾਂ ਜਾ ਰਿਹਾ। ਕਹਿ ਰਹੇ ਨੇ ਕਿ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ, ਇਕੱਤਰ ਹੋ ਕੇ ਪਾਣੀ ਦੇ ਸੰਬੰਧ 'ਚ ਪਾਣੀ ਨੂੰ ਬਚਾਉਣ ਲਈ ਵੱਡੇ ਉਪਰਾਲੇ ਕਰਨ ਦੀ ਲੋੜ ਆ ਅਤੇ ਪੂਰੀ ਸਾਂਭ ਸੰਭਾਲ ਲਈ ਪੰਜਾਬ ਸਰਕਾਰ ਨੂੰ ਵੀ ਇਸ ਤੇ ਗੰਭੀਰ ਹੋਣ ਦੀ ਜ਼ਰੂਰਤ ਆ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, ਸੰਗਰੂਰ।